ਕਿ ਪੰਜਾਬ ਗਵਰਨਮੈਂਟ ਨੇ 2 ਦਿਨ ਦਾ ਇੱਕ ਸਪੈਸ਼ਲ ਸੈਸ਼ਨ ਕੁਝ ਚੰਦ ਲੈਜਿਸਲੇਸ਼ਨਸ ਲੈ ਕੇ ਆਣਾ ਚਾਹੁੰਦੇ ਨੇ ਉਹਨਾਂ ਕਾਰਨ 2 ਦਿਨ ਦਾ ਸੈਸ਼ਨ ਬੁਲਾਇਆ ਹੈ ਮੈਂ ਅੱਜ ਹੀ ਆਨਰੇਬਲ ਸਪੀਕਰ ਸੰਨਵਾ ਸਾਹਿਬ ਨੂੰ ਇੱਕ ਰਿਕੁਐਸਟ ਲੈਟਰ ਲਿਖ ਕੇ ਘੱਲੀ ਹੈ ਜਦੇ ਵਿੱਚ ਉਹਨਾਂ ਨੇ ਮੈਂ ਮੰਗ ਕੀਤੀ ਹੈ ਕਿ ਸੰਨਵਾ ਸਾਹਿਬ ਜਿੱਦਨ ਦੀ ਤੁਹਾਡੀ ਸਰਕਾਰ ਬਣੀ ਆ ਸਾਢੇ 3 ਸਾਲ ਹੋ ਚੁਕੇ ਹਰ ਸੈਸ਼ਨ ਦੇ ਵਿੱਚ ਕਿਉਂਕਿ ਮੈਂ ਲੀਡਰ ਆਫ ਦੀ ਆਪੋਜੀਸ਼ਨ ਆ ਸਾਰਿਆਂ ਨੂੰ ਵੱਡੀ ਉੱਥੇ ਜਿਹੜੀ ਆਪੋਜੀਸ਼ਨ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਹੈ ਤੇ ਬਾਕੀ ਆਪੋਜੀਸ਼ਨ ਪਾਰਟੀਆਂ ਵੀ ਜਿੰਨੀਆਂ ਰੂਲਿੰਗ ਪਾਰਟੀ ਦੇ ਖਿਲਾਫ ਆ ਨੇ ਹਰ ਸੈਸ਼ਨ ਵਿੱਚ ਇੱਕ ਗੱਲ ਅਸੀਂ ਸਾਫ਼ ਤੌਰ ਉੱਤੇ ਉਹਨਾਂ ਕੋਲ ਮੰਗ ਕਰਦੇ ਰਹੇ ਹਾਂ ਕਿ ਘੱਟੋ ਘੱਟ ਇੱਕ ਦਿਨ ਪੂਰਾ ਲਾਅ ਐਂਡ ਆਰਡਰ ਤੇ ਡਿਸਕਸ ਕਰਨ ਵਾਸਤੇ ਜੋ ਪੰਜਾਬ ਦੇ ਲੌਇਡ ਆਰਡਰ ਦੀ ਸਿਚੁਏਸ਼ਨ ਹੈ ਉਹਦੇ ਬਾਰੇ ਡਿਸਕਸ਼ਨ ਵਾਸਤੇ ਦੋ ਜਦੋਂ ਵੀ ਬਿਜ਼ਨਸ ਐਡਵਾਈਸਰੀ ਕਾਉਂਸਲ ਦੀ ਮੀਟਿੰਗ ਹੁੰਦੀ ਰਹੀ ਹੈ ਹਰ ਦਫਾ ਸਪੀਕਰ ਸਾਹਿਬ ਪ੍ਰੋਮਿਸ ਕਰਦੇ ਰਹੇ ਕਿ ਬਾਜੂ ਸਾਹਿਬ ਮੈਂ ਸਰਕਾਰ ਨਾਲ ਗੱਲ ਕਰਕੇ ਤੁਹਾਨੂੰ ਯਕੀਨ ਦਿਵਾਂਗਾ ਕਿ ਅਸੀਂ ਤੁਹਾਨੂੰ ਪੂਰਾ ਟਾਈਮ ਬਹਿਸ ਦਾ ਦੇਵਾਂਗੇ ਬਟ ਅਜੇ ਤੱਕ ਅਜੇ ਸਾਢੇ 3 ਸਾਲ ਬੀਤਣ ਦੇ ਬਾਵਜੂਦ ਵੀ ਇੱਕ ਵੀ ਦਿਨ ਕਿਤੇ ਲਾਅ ਐਂਡ ਆਰਡਰ ਦੀ ਡਿਸਕਸ਼ਨ ਕਿਉਂਕਿ ਲਾਅ ਐਂਡ ਆਰਡਰ ਮੇਰਾ ਲੋਕਾਂ ਦੀ ਜ਼ਿੰਦਗੀ ਉਹਨਾਂ ਦੇ ਕਾਰੋਬਾਰ ਨਾਲ ਮਹਫੂਜ਼ ਹੀ ਨਹੀਂ ਇੱਥੇ ਲਾਅ ਐਂਡ ਆਰਡਰ ਦੇ ਵਿੱਚ ਵੱਡੇ ਪੇਮਾਨੇ ਤੇ ਜਿਹੜਾ ਡਰੱਗ ਪੰਜਾਬ ਦੇ ਆਲਮੋਸਟ ਹਰ ਘਰ ਦੇ ਵਿੱਚ ਨੌਜਵਾਨ ਬੱਚਿਆਂ ਦੇ ਜ਼ਰੀਏ ਐਂਟਰ ਕਰ ਚੁੱਕੇ ਆ ਇੱਕ ਬਹੁਤ ਹੀ ਭਿਆਨਕ ਉਹ ਸ਼ੇਪ ਲੈ ਚੁੱਕੇ ਆ ਹਰ ਰੋਜ਼ ਤੁਸੀਂ ਵੇਖ ਰਹੇ ਹੋ ਮੇਰੇ ਕੋਲ ਡਾਟਾ ਹੈ ਜਿਸ ਡਾਟਾ ਦੇ ਮੁਤਾਬਕ ਪਿਛਲੀਆਂ ਸਾਰੀਆਂ ਸਰਕਾਰਾਂ ਹਰ ਸਾਲ ਤਕਰੀਬਨ ਰਿਪੋਰਟਡ ਜਿਹੜੀਆਂ ਜਾਂਨਾਂ ਜਾ ਰਹੀਆਂ ਡਰੱਗਜ਼ ਨਾਲ ਉਹ ਹਰ ਸਾਲ ਡਬਲ ਹੋ ਰਹੀਆਂ ਨੇ ਬਹੁਤ ਸਾਰੀਆਂ ਤੇ ਅਨਰਿਪੋਰਟਡ ਹੀ ਨੇ ਕਿਉਂਕਿ ਸੋਸ਼ਲ ਟੈਬੂ ਵੀ ਹੈ ਬਹੁਤ ਸਾਰੇ ਪਰਿਵਾਰਾਂ ਦੇ ਜੀ ਜਿਹੜੇ ਵਿਚਾਰੇ ਡਰੱਗ ਦਾ ਸ਼ਿਕਾਰ ਹੋ ਜਾਂਦੇ ਨੇ ਉਹ ਸੋਸਾਇਟੀ ਦੀ ਸામਨੇ ਰੱਖਦੇ ਹੋਏ ਕਿ ਸੁਸਾਇਟੀ 'ਚ ਸਾਡੇ ਪਰਿਵਾਰ ਦੀ ਬਦਨਾਮੀ ਹੋਣੀ ਹੈ ਨੌਜਵਾਨ ਬੱਚੀਆਂ ਦੀਆਂ ਸ਼ਾਦੀਆਂ ਨੇ ਭੈਣਾਂ ਦੀਆਂ ਸ਼ਾਦੀਆਂ ਉਹ ਬਹੁਤ ਸਾਰੇ ਇਹਦੇ ਤੇ ਪਰਦਾ ਪਾ ਕੇ ਰੱਖਦੇ ਨੇ ਬਟ ਜਿਹੜੇ ਰਿਪੋਰਟਡ ਪੁਲਿਸ ਕੇਸੇਸ ਨੇ ਉਹ ਪਿਛਲੇ ਸਾਲ ਨੂੰ ਇਸ ਸਾਲ ਫੇਰ ਦੂਣੇ ਨੇ ਇੱਕ ਪਾਸੇ ਕਹਿੰਦੇ ਸੀ ਜੰਗ ਲੜ ਰਹੇ ਸੀ ਗਰਾਊਂਡ ਦੇ ਉੱਤੇ ਕਿਉਂਕਿ ਮੈਂ ਵੀ ਆਪਣੇ ਹਲਕੇ ਦੇ ਵਿੱਚ ਅਕਸਰ ਜਾਂਦਾ ਰਹਿੰਨਾ ਐਂਡ ਮੈਂ ਬਕਾਇਦਾ ਤੌਰ विद कन्वेक्शन ये गल ਤੁਹਾਨੂੰ ਕਹਿ ਰਿਹਾ ਅੱਜ ਰਿਸਪਾਂਸਿਬਲ ਲੀਡਰ ਆਫ ਦੀ ਆਪੋਜੀਸ਼ਨ ਕਿਸੇ ਪਿੰਡ ਚਲੇ ਜਾਓ ਕਿਸੇ ਕਸਬੇ ਚਲੇ ਜਾਓ ਕਿਸੇ ਸ਼ਹਿਰ ਚ ਚਲੇ ਜਾਓ ਇੱਕ ਆਨੇ ਦਾ ਵੀ ਇਹ ਜਿਹੜੀ ਪਰਸੈਪਸ਼ਨਲ ਬੈਟਲ ਹੈ ਜੇ ਦਿੱਤੇ ਕਰੋੜਾ ਰੁਪਏ ਨਾਲ ਲਗਾ ਦਿੱਤੇ ਪ੍ਰੈਸ ਦੇ ਜ਼ਰੀਏ ਕੋਈ ਇਹ ਆਨੇ ਦਾ ਵੀ ਫਰਕ ਹੈ ਗਰਾਉਂਡ ਰਿਐਲਿਟੀ ਇਜ਼ ਕੰਪਲੀਟਲੀ ਆਪੋਜ਼ਿਟ ਟੂ ਵਾਟ ਦੀ ਗਵਰਨਮੈਂਟ ਇਜ਼ ਟ੍ਰਾਈਂਗ ਟੂ ਪੋਰਟ੍ਰੇ ਪੁਲਿਸ ਹੈਸ ਕੰਪਲੀਟਲੀ ਫੇਲਡ ਇਸ ਗੱਲ ਕਰਨ ਫੇਲ ਹੋਈ ਹੈ ਕਿ ਜਿੰਨੀਆਂ ਇਸ ਟਾਈਮ ਪੋਸਟਿੰਗਸ ਹੋ ਰਹੀਆਂ ਨੇ ਐਸਐਚਓਜ਼ ਦੀਆਂ ਡੀਐਸਪੀਜ਼ ਦੀਆਂ ਉਹ ਹਲਕਾ ਇੰਚਾਰਜਸ ਤੇ ਐਮਐਲਏਸ ਤੇ ਤੇ ਮਨਿਸਟਰਸ ਦੇ ਕਹਿੰਦੇ ਹੋ ਰਹੀਆਂ ਨੇ ਪੁਲਿਸ ਦੇ ਬਹੁਤ ਸਾਰੇ ਕਰਮਚਾਰੀ ਜਿਹੜੇ ਨੇ ਡਾਇਰੈਕਟਲੀ ਇਹਨਾਂ ਲੋਕਾਂ ਦੇ ਨਾਲ ਇਨ ਟੱਚ ਨੇ ਮੇਰਾ ਇਹ ਮੰਨਣਾ ਹੈ ਪਾਵੇਂ ਮੈਕਸੀਕੋ ਦੀ ਗੱਲ ਕਰ ਲੋ ਪਾਵੇਂ ਕੋਲੰਬੀਆ ਦੀ ਗੱਲ ਕਰ ਲੋ ਕਿਸੇ ਦੇਸ਼ 'ਚ ਜਿੱਥੇ ਡਰੱਗ ਵਿਕਦਾ ਜਿੱਨਾ 'ਚ ਡਾਇਰੈਕਟਲੀ ਪੋਲੀਟਿਕਲ ਲੀਡਰਸ਼ਿਪ ਅਤੇ ਪੁਲਿਸ ਦੀ ਲੀਡਰਸ਼ਿਪ ਇਹ ਡਰੱਗ ਡੀਲਰਸ ਦਾ ਸਾਥ ਨਹੀਂ ਦਿੰਦੇ ਕਦੀ ਵੀ ਡਰੱਗ ਜਿਹੜਾ ਅਨ ਇੰਟਰਰਪਟਿਡ ਬੇਖੌਫ ਵੇਚ ਨਹੀਂ ਸਕਦਾ ਇਹ ਨਹੀਂ ਮੈਂ ਕਹਿੰਦਾ ਦੁਨੀਆ ਭਰ 'ਚ ਵਿਕਦਾ ਬਟ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਅਨ ਇੰਟਰਰਪਟਿਡ ਬਿਨਾ ਖੌਫ ਬਿਨਾ ਡਰ ਤੋਂ ਡਰੱਗ ਵੇਚ ਰਿਹਾ ਤੇ ਸਾਡੀਆਂ ਬਿਲਕੁਲ ਨੌਜਵਾਨ ਬੱਚੇ ਤਬਾਹ ਹੋ ਰਹੇ ਨੇ ਬਹੁਤ ਸਾਰੇ ਪਿੰਡਾਂ ਵਿੱਚ ਸ਼ਹਿਰਾਂ ਵਿੱਚ ਮੈਂ ਆਪਣੇ ਲੋਕਾਂ ਨਾਲ ਗੱਲ ਕੀਤੀ ਹੈ ਕਿ ਬੱਚੇ ਬਾਹਰ ਕਿਉਂ ਭੇਜ ਰਹੇ ਹੋ ਤੁਹਾਡਾ ਇੱਥੇ ਕਾਰੋਬਾਰ ਚੰਗਾ ਹੈ ਤੁਹਾਡੇ ਕੋਲ ਜ਼ਮੀਨ ਹੈ ਕਈ ਸਰਕਾਰੀ ਨੌਕਰੀਆਂ ਚ ਨੇ ਉਹ ਕਹਿੰਦੇ ਜੀ ਕਿ ਸਾਨੂੰ ਤੇ ਆਪਣੇ ਬੱਚਿਆਂ ਦਾ ਇਹੀ ਫਿਕਰ ਹੈ ਕਿ ਅਜੇ ਤੱਕ ਡਰੱਗ ਤੋਂ ਬਚਿਆ ਹੈ ਇੱਥੇ ਰਹਿ ਗਿਆ ਸਾਲ 2 ਸਾਲ ਚ ਇਹਦੇ ਕਾਬੂ ਨਾ ਕਿਤੇ ਚੜਦੇ ਤੇ ਉਹ ਬਾਹਰ ਜਾ ਲੈਂਦੇ ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਇਹ ਇੱਕ ਕਾਰਨ ਹੈ ਨੰਬਰ 2 ਗੈਂਗਸਟਰਸ ਦੀ ਗੱਲ ਮੈਂ ਇੱਥੇ ਕਹਿਣਾ ਚਾਹਾਂ ਤਾ ਤੁਸੀਂ ਵੇਖੋ ਕੱਲ ਅਬੋਹਰ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ ਉਹ ਇੱਕ ਇਹੋ ਜਿਹਾ ਗੈਂਗਸਟਰ ਦਾ ਨਾਂ ਲੱਗਾ ਜਿਹੜਾ ਕਿਸੇ ਬੀਜੇਪੀ ਰੂਲ ਸਟੇਟ ਦੇ ਵਿੱਚ ਬੈਠਾ ਹੈ ਇਸ ਤੋਂ ਪਹਿਲੇ ਕੁਝ ਸਾਡੇ ਜ਼ਿਲ੍ਹੇ 'ਚ ਕਿਲਿੰਗਸ ਹੋਈਆਂ ਨੇ ਉਹ ਵੀ ਗੈਂਗਸਟਰਸ ਨਾਲ ਜੁੜੀਆਂ ਉਹ ਵੀ ਇੱਕ ਬੀਜੇਪੀ ਰੂਲ ਸਟੇਟ ਦੇ ਵਿੱਚ ਅਸਾਮ 'ਚ ਬੈਠਾ ਹੈ ਬਿਲਕੁਲ ਲੋਕਾਂ ਨੂੰ ਕੋਈ ਡਰ ਨਹੀਂ ਕੋਈ ਖੌਫ ਨਹੀਂ ਮੈਂ ਬਹੁਤ ਸਾਰੇ ਕੇਸੇਜ਼ ਇਹੋ ਜਿਹੇ ਮੈਨੂੰ ਜਾਣਕਾਰੀ ਹੈ ਜਿਨ੍ਹਾਂ ਦੇ ਵਿੱਚ ਜਦੋਂ ਗੈਂਗਸਟਰਸ ਦੀਆਂ ਧਮਕੀਆਂ ਆਈਆਂ ਨੇ ਉਹ ਪੁਲਿਸ ਅਫਸਰਾਂ ਨੂੰ ਮਿਲੇ ਨੇ ਉਹਨਾਂ ਨੇ ਆਪਣੀ ਬੇਨਤੀ ਜਾ ਕੇ ਸਿਕਿਉਰਿਟੀ ਦੀ ਰੱਖੀ ਹੈ ਉਹਨਾਂ ਨੂੰ ਕਈਆਂ ਨੂੰ ਇਹ ਗੱਲ ਕਹੀ ਗਈ ਹੈ ਕਿ ਜਾਂ ਤੇ ਆਪ ਨਿਬੇੜ ਲਓ ਤੇ ਜੇ ਨਹੀਂ ਨਿਬੜਦੀ ਤੇ ਸਾਨੂੰ ਦੱਸੋ ਅਸੀਂ ਨਿਬੇੜ ਦਿੰਨੇ ਇਸ ਕਿਸਮ ਦੇ ਹਾਲਾਤ ਨੇ ਸੋ ਮੈਂ ਬਕਾਇਦਾ ਤੌਰ ਸਪੀਕਰ ਸਾਹਿਬ ਨੂੰ ਦੋ ਬਹੁਤ ਵੱਡੇ ਇਨਸੀਡੈਂਟਸ ਹੋਏ ਨੇ ਕੱਲੀ ਇੱਕ ਮਾਲਵੇ ਦਾ ਬਹੁਤ ਮਸ਼ਹੂਰ ਬਿਜ਼ਨਸਮੈਨ ਵੀ ਹੈ ਬਹੁਤ ਵੱਡੀ ਟੇਲਰਿੰਗ ਦੀ ਉਹਨਾਂ ਦੀ ਦੁਕਾਨ ਵੇਅਰ ਵੈਲ ਅਬੋਰ ਦੇ ਵਿੱਚ ਸ਼ਰੀਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਪੰਜ ਚਾਰ ਜ਼ਿਲ੍ਹੇ ਜਿਹੜੇ ਨੇ ਮਾਲਵੇ ਦੇ ਉਹ ਸਾਰੇ ਹੀ ਨੌਜਵਾਨ ਬੱਚੇ ਚੰਗੇ ਭਲੇ ਲੋਕ ਜਿਹੜੇ ਸੀ ਆਪਣੀ ਟੇਲਰਿੰਗ ਉੱਥੋਂ ਕਰਾਉਂਦੇ ਇੱਕ ਬੜਾ ਮਸ਼ਹੂਰ ਨਾਂ ਸੀ ਦਿਨ ਦਿਹਾੜੇ ਕਤਲ ਜਿਹੜਾ ਬੜੀ ਦੂਰ ਤੱਕ ਜਾਂਦਾ ਇਸ ਤੋਂ ਪਹਿਲੇ ਡਾਕਟਰ ਕੰਬੋਜ ਨੇ ਇਹਨਾਂ ਦੀ ਲੜਕੀ ਵੀ ਇੱਕ ਪੰਜਾਬ ਦੀ ਫਿਲਮ ਐਕਟ੍ਰੈਸ ਹੈ ਪੰਜਾਬੀ ਮੂਵੀਜ਼ ਦੀ ਉਹ ਵੀ ਗੋਲੀ ਦਾ ਸ਼ਿਕਾਰ ਹੋਏ ਮੋਗੇ ਦੇ ਕਿਸੇ ਕ੍ਰਿਟੀਕਲ ਹਾਲਤ ਚ ਹਸਪੀਟਲ ਚ ਪੈਣ ਹਰ ਰੋਜ਼ ਬੇਖੌਫ ਇਨਸੀਡੈਂਟਸ ਹੋ ਰਹੇ ਬਿਲਕੁਲ ਪੰਜਾਬ ਪੁਲਿਸ ਤੇ ਪੰਜਾਬ ਦੀ ਸਰਕਾਰ ਜਿਹੜੀ ਇਹਨਾਂ ਨੂੰ ਕੁਝ ਪਤਾ ਨਹੀਂ ਕਿ ਕਿੱਥੋਂ ਕੀ ਹੋ ਰਿਹਾ ਤੇ ਕੀ ਹੋਣਾ ਆਂਦੇ ਟਾਈਮ ਸਾਨੂੰ ਖੱਛਿਆ ਜਿਉਂ-ਜਿਉਂ ਇਲੈਕਸ਼ਨ ਕੋਲ ਆਣੀ ਹੈ ਗਵਰਨਮੈਂਟ ਦਾ ਕੰਟਰੋਲ ਅਫਸਰਾਂ ਤੇ ਹੋਰ ਕਮਜ਼ੋਰ ਹੁੰਦਾ ਜਾ ਰਿਹਾ ਹੈ ਉਦੇ ਨਾਲ ਲਾਅ ਐਂਡ ਆਰਡਰ ਦੀ ਹੋਰ ਸਿਚੁਏਸ਼ਨ ਜਿਹੜੀ ਹੈ ਬਹੁਤ ਸਾਰੀ ਸੀਰੀਅਸ ਹੁੰਦੀ ਜਾ ਰਹੀ ਇਸ ਗੱਲ ਕਰ ਮੈਂ 2 ਦਿਨ ਦਾ ਰਿਕਵੈਸਟ ਕੀਤੀ ਹੈ ਕਿ ਸੈਸ਼ਨ ਦੇ ਵਿੱਚ 10 ਤੇ 11 ਨਾਲ ਤੁਸੀਂ 12 ਤੇ 13 ਜੋੜੋ ਇੱਕ ਤੇ ਲਾਅ ਐਂਡ ਆਰਡਰ ਤੇ ਨੰਬਰ 2 ਸਾਰਿਆਂ ਨੂੰ ਵੱਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਸਾਰਿਆਂ ਨੂੰ ਵੱਡਾ ਸਕੈਮ ਹੋਣ ਵਾਲਾ ਜਿਹਦਾ ਆਲਮੋਸਟ ਪ੍ਰਬੰਧ ਕਰ ਲਿਆ ਗਿਆ ਉਹ ਹੈ ਲੈਂਡ ਪੂਲਿੰਗ ਦਾ ਜਿਹਦੇ ਵਿੱਚ ਤਕਰੀਬਨ 40000 ਏਕੜ ਪੰਜਾਬ ਦੀ ਜ਼ਮੀਨ ਬਿਨਾ ਕਿਸਾਨਾਂ ਦੀ ਮਰਜ਼ੀ ਤੋਂ ਬਿਨਾ ਕਿਸੇ ਗੱਲ ਦੀ ਲੋੜ ਤੋਂ ਇਸ ਸਰਕਾਰ ਨੇ ਐਂਡ ਵਿਸ਼ੇਸ਼ ਤੌਰ ਮੈਨੂੰ ਅਫਸੋਸ ਹੈ ਇਸ ਗੱਲ ਕਿ ਜਿਹੜਾ ਭਗਵੰਤ ਮਾਨ ਹੈ ਭਗਵੰਤ ਮਾਨ ਨੇ ਤੇ ਹੁਣ ਇੱਕੋ ਗੱਲ ਫੜ ਲਈ ਹੈ ਕਿ ਮੇਰਾ ਸਾਢੇ ਡੇਢ ਟਪਾ ਦਿਓ ਬਿਲਕੁਲ ਜਿੱਥੇ ਮਜ਼ਦਿਰ ਦਸਕਤ ਕਰਾ ਲੋ ਮੈਂ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਚੀਜ਼ ਦੱਸਣ ਲੱਗਾ ਜਿਹੜੇ ਦਿੱਲੀ ਦੇ ਧੜ ਵੀ ਆਏ ਨੇ ਹੁਣ ਭਗਵੰਤ ਦੀ ਜਗ੍ਹਾ ਤੇ ਤੇ ਰੋਲ ਸਾਰੀਆਂ ਟਰਾਂਸਫਰਸ ਜਿਹੜੀਆਂ ਨੇ ਬਿਊਰੋਕ੍ਰੈਟਿਕ ਟਰਾਂਸਫਰਸ ਪੁਲਿਸ ਦੀਆਂ ਟਰਾਂਸਫਰ ਵੈਬ ਕੁਮਾਰ ਕਰਦਾ 810 ਮਹਿਕਮੇ ਮਨੀਸ਼ ਸੋਦੀਆ ਸਾਹਿਬ ਥੱਲੇ ਨੇ 810 ਮਹਿਕਮੇ ਸਤਿੰਦਰ ਜੈਨ ਸਾਹਿਬ ਦੇ ਥੱਲੇ ਨੇ ਬਿਲਕੁਲ ਇੱਕ ਬੰਦੂਚੀ ਮਿਨਿਸਟਰ ਬਣ ਕੇ ਭਗਵੰਤ ਰਹਿ ਗਿਆ ਮੈਨੂੰ ਅਫਸੋਸ ਨਾ ਕਹਿਣਾ ਪੈਂਦਾ ਉਹ ਭਗਵੰਤ ਮਾਨ ਜੀ ਤੁਸੀਂ ਕਿੱਡੇ ਕਿੱਡੇ ਸ਼ੇਅਰ ਬੋਲਦੇ ਹੁੰਦੇ ਸੀ ਪੰਜਾਬੀਅਤ ਦੀਆਂ ਗੱਲਾਂ ਕਰਦੇ ਸੀ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਗੱਲਾਂ ਕਰਦੇ ਸੀ ਅੱਜ ਇੱਕ ਮੁੱਖ ਮੰਤਰੀਸ਼ਿਪ بچਾਉਣ ਵਾਸਤੇ ਤੁਸੀਂ ਸਾਰਾ ਕੁਝ ਕਿੱਲੀ ਤੇ ਟੰਗ ਦਿੱਤਾ ਸਾਰੇ ਪੰਜਾਬ ਦੇ ਰਾਈਟ ਸਰੈਂਡਰ ਕਰ ਦਿੱਤੇ ਨੇ ਕੇਜਰੀਵਾਲਨ ਟੀਮ ਨੂੰ ਇਹ ਸਾਰੀ ਸਕੀਮ ਜਿਹੜੀ ਹੈ ਕੇਜਰੀਵਾਲ ਤੇ ਕੇਜਰੀਵਾਲ ਦੇ ਲੋਕਾਂ ਦੀ ਇੱਕ ਸੋਚਣਾ ਬਣੀ ਹੈ तकरीबन 40000 ਕਰੋੜ ਰੁਪਇਆ ਪੰਜਾਬ ਦੇ ਨਾਲ ਲੁੱਟਣਾ ਮੇਰੇ ਪ੍ਰੈਸ ਦੇ ਵੀਰੋ ਸਮਝ ਲੋ 40000 ਕਰੋੜ ਰੁਪਇਆ ਐਂਡ ਇਹਨਾਂ ਲੋਕਾਂ ਨੇ ਮੈਂ ਇੱਕ ਤੁਹਾਨੂੰ ਹੋਰ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚੰ 10 ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਨੇ ਦਿੱਲੀ ਦੇ ਮੇਰਾ ਖਿਆਲ ਜੋ ਮੈਨੂੰ ਇਨਫੋਰਮੇਸ਼ਨ ਹੈ 10 ਸਾਲਾਂ ਚ ਉਹਨਾਂ ਨੇ ਕਿਸੇ ਵੀ ਇੱਕ ਵੀ ਫਾਈਲ ਤੇ ਸਾਈਨ ਨਹੀਂ ਕੀਤੇ ਇਹ ਸੇਮ ਚੀਜ਼ ਭਗਵੰਤ ਨੇ ਸਿੱਖ ਲਈ ਹੈ ਪਤਾ ਭਗਵੰਤ ਨੂੰ ਹੈ ਕਿ ਇਹ ਹੁਣ ਅਖੀਰਲੀ ਲੁੱਟ ਹੋ ਰਹੀ ਪੰਜਾਬ ਦੀ ਪੰਜਾਬ ਦੀ ਆਈਡੈਂਟੀਟੀ ਦੀ ਲੁੱਟ ਹੈ ਸਾਡੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਦੇ ਨਾਲ ਜਿਸ ਤਨਾ ਭਾਰਤੀ ਜਨਤਾ ਪਾਰਟੀ ਮੋਦੀ ਸਾਹਿਬ ਨੇ ਪੰਜਾਬੀਅਤ ਦੀਆਂ ਪੰਜਾਬੀਆਂ ਦੀਆਂ ਰਗਾਂ ਨੂੰ ਹੱਥ ਪਾਇਆ ਸੀ ਸਾਡੀਆਂ ਜ਼ਮੀਨਾਂ ਖੋਹ ਕੇ ਡਾਨੀ ਤੇ ਬਾਨੀਆਂ ਦੂਰ ਦੇਣ ਦੀ ਕੋਸ਼ਿਸ਼ ਕੀਤੀ ਸੀ ਇਹ ਨੰਬਰ 2 ਸੇਮ ਪਲੈਨ ਕਿਸੇ ਪੰਜਾਬੀ ਨੇ ਨਹੀਂ ਕਿਹਾ ਕਿਸੇ ਕਿਸਾਨ ਨੇ ਨਹੀਂ ਕਿਹਾ ਸਾਨੂੰ ਅਸੀਂ ਜ਼ਮੀਨ ਆਪਣੀ ਦੇਣੀ ਇਹ ਬਕਾਇਦਾ ਤੌਰ ਤੇ ਪ੍ਰੋਗਰਾਮ ਬਣਿਆ ਭਗਵੰਤ ਮਾਨ ਨੂੰ ਇਹ ਗੱਲ ਸਮਝ ਆ ਗਈ ਉਹਨੇ ਇਹਨਾਂ ਨੂੰ ਕਿਹਾ ਜੀ ਤੁਸੀਂ ਵੀ ਫਾਈਲ ਕੋਈ ਨਹੀਂ ਸਾਈਨ ਕੀਤੀ ਤਾਂ ਮੈਂ ਵੀ ਨਹੀਂ ਚੱਕਰਨੀ ਇਸੇ ਗੱਲ ਕਰ ਨੂੰ ਤੁਸੀਂ ਵੇਖਿਆ ਜਿਹੜਾ ਪੰਜਾਬ ਡਿਵੈਲਪਮੈਂਟ ਕਾਉਂਸਲ ਇਹਨਾਂ ਨੇ ਬਣਾਇਆ ਉਹਦੇ ਵਿੱਚ ਚਾਰ ਲੋਕ ਕਿਹੜੇ ਨੇ ਜਿਹੜੇ ਸਾਰੇ ਹੀ ਨੌਨ ਪੰਜਾਬੀ ਨੇ ਦੇ ਹੈ ਨਥਿੰਗ ਟੂ ਡੂ ਵਿਦ ਪੰਜਾਬ ਅੱਜ ਵੇਖੋ ਤਰਾਸਦੀ ਪੰਜਾਬ ਦੀ ਮੇਰੇ ਵੀਰੋ ਚੰਗੀ ਤਰ੍ਹਾਂ ਸੁਣੋ ਚੀਫ ਸੈਕਟਰੀ ਨਾਨ ਪੰਜਾਬੀ ਇਥੋਂ ਦਾ ਹੋਮ ਸੈਕਟਰੀ ਨਾਨ ਪੰਜਾਬੀ ਇਥੋਂ ਦਾ ਡਾਇਰੈਕਟਰ ਜਨਰਲ ਪੁਲਿਸ ਨਾਨ ਪੰਜਾਬੀ ਵੈਭਵ ਕੁਮਾਰ ਨਾਨ ਪੰਜਾਬੀ ਮਨੀਰ ਸਸੋਧਿਆ ਨਾਨ ਪੰਜਾਬੀ ਜੈਨ ਸਾਹਿਬ ਨਾਨ ਪੰਜਾਬੀ ਵਿਜੇ ਨਾਇਰ ਨਾਨ ਪੰਜਾਬੀ ਆ ਜਿਹੜੇ ਚਾਰ ਬੰਦੇ ਆਏ ਨੇ ਨਾਨ ਪੰਜਾਬੀ ਤਾਂ ਸਾਰੇ ਰਾਈਟਸ ਚੀਫ ਮਿਨਿਸਟਰ ਕੋ ਵੀ ਲੈ ਲੈਣੇ ਇਸ ਜ਼ਮੀਨਾਂ ਦੇ ਉੱਤੇ ਜੋ ਵੀ ਐਕਸਚੇਂਜ ਕਰਨੀ ਹੈ ਉਹ ਸਾਰੇ ਰਾਈਟਸ ਪਹਿਲੇ ਚੀ ਮਿਸਟਰ ਕੋਸੀ ਤੇ ਡੈਪਟੀ ਚੇਅਰਮੈਨ ਹੁੰਦਾ ਸੀ ਜਿਹੜਾ ਪੂਡਾ ਦਾ ਮਿਨਿਸਟਰ ਸੀ ਉਹਨੂੰ ਵਿਡਰੋ ਕਰ ਲਿਆ ਇਹ ਸਾਰੇ ਰਾਈਟ ਦੇ ਦਿੱਤੇ ਨੇ ਸਿਨਾ ਸਾਹਿਬ ਨੂੰ ਕੈਬ ਸਿਨਾ ਨੂੰ ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕੈਬ ਸਿਨਾ ਦੀ ਵੀ ਜਿਹੜੀ ਰਿਟਾਇਰਮੈਂਟ ਹੈ ਉਹ 27 ਦੇ ਵਿੱਚ ਹੋ ਰਹੀ ਹੈ ਤੇ ਤੁਸੀਂ ਇਸ ਚੀਜ਼ ਇਹਨਾਂ ਨੂੰ ਇਸ ਸਕੈਮਸਟਰਜ਼ ਨੂੰ ਲੱਭੋਗੇ ਕਿੱਥੇ ਨਾ ਕੇਜਰੀਵਾਤਾ ਦਸਕਤ ਨਾ ਇਹਦੇ ਚ ਭਗਵੰਤ ਦਾ ਦਸਕਤ ਨਾ ਭਗਵੰਤ ਦੇ ਮਨਿਸਟਰ ਪੁੱਡਾ ਦਾ ਦਸਕਤ ਜਿਹਦੇ ਦਸਕਤ ਹੋਣੇ ਕਰਾਂਗੇ ਕੈਪ ਸਿਨਾ ਜੀ ਉਹ 27 ਦੇ ਵਿੱਚੋਂ ਸਾਡੀਆਂ ਇਲੈਕਸ਼ਨਾਂ ਹੋਣੀਆਂ ਮਹੀਨੇ 2 ਮਹੀਨੇ ਬਾਅਦ ਉਹਨੇ ਰਿਟਾਇਰਮੈਂਟ ਵਿਵਾਦੇ ਦੇ ਇਹਨਾਂ ਦਾ ਸੈਕਟਰੀ ਮਹਿਕਮੇ ਦਾ ਉਹਨਾਂ ਦਾ ਵੀ ਵਿਚੋਕਰ ਥੋੜਾ ਜਿਹਾ ਫੋਲ ਲਿਓ ਜਿਨ੍ਹਾਂ ਨੂੰ ਇਹ ਮਹਿਕਮਾ ਦਿੱਤਾ ਸੈਕਟਰੀ ਕਿਹੜੇ ਨੇ ਤੋਂ ਇਹ ਸ ਗੱਲ ਕਾਰਨ ਸਮੂੱਚੇ ਪੰਜਾਬ ਦੀਆਂ ਕਿਸਾਨ ਯੂਨੀਅਨਸ ਨੂੰ ਪੰਜਾਬੀਆਂ ਨੂੰ ਮੈਂ ਅਪੀਲ ਕਰਾਂਗਾ ਜਿਸ ਤਰ੍ਹਾਂ ਪਿੰਡੋਂ ਪਿੰਡ ਤੁਸੀਂ ਵੇਖਿਆ ਲੋਕਾਂ ਨੇ ਪਿੰਡਾਂ ਦੇ ਵਿੱਚ ਰੈਜ਼ੋਲੂਸ਼ਨ ਪਾਣੇ ਕਰ ਦਿੱਤੇ ਨੇ ਸ਼ੁਰੂ ਪੰਚਾਇਤਾਂ ਦੇ ਕਿ ਅਸੀਂ ਜ਼ਮੀਨ ਨਹੀਂ ਦੇਵਾਂਗੇ ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਇੰਡੀਆ ਨੈਸ਼ਨਲ ਕਾਂਗਰਸ ਤੁਹਾਡੇ ਮੋਢੇ 'ਨਾ ਮੋਡਰ ਲਾ ਕੇ ਤੁਹਾਡੇ ਨਾਲ ਕਦਮ 'ਨਾ ਕਦਮ ਰਲਾ ਕੇ ਅਸੀਂ 1 ਇੰਚ ਜ਼ਮੀਨ ਹੈ ਜਿਹੜੀ ਡੁੱਠ ਹੈ ਕੇਜਰੀਵਾਲ ਨੂੰ ਤੇ ਭਗਵੰਤੂ ਨੂੰ ਇਨੂੰ ਸਰੇ ਅੰਜਾਮ ਨਹੀਂ ਪਹੁੰਚਾਣ ਦੇ ਮੰਗ ਅਸੀਂ ਯਕੀਨਦਵਾਨੇ ਆ ਪਹਿਲੀ ਗੱਲ ਤੇ ਹੋਣੀ ਨਹੀਂ ਜਾਣ ਦਿੰਦੇ ਜਿੱਥੋਂ ਤੱਕ ਮਰਜ਼ੀ ਸਾਨੂੰ ਜਾਣਾ ਪਏ ਜੇ ਬਾਇ ਚਾਂਸ ਤੇ ਨੇਪਰੇਖ ਤੇ ਚੜ ਵੀ ਗਏ ਤੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਦੇ ਨਾਲ ਜੇ ਆਂਦੇ ਟਾਈਮ ਵਿੱਚ ਸਰਕਾਰ ਕਾਂਗਰਸੀ ਆਈ ਤੇ ਜਿਹੜਾ ਪਹਿਲਾ ਸਾਡਾ ਫੈਸਲਾ ਹੋਏਗਾ ਇਹਦੀ ਰਿਜੈਕਸ਼ਨ ਹੋਏਗੀ ਇਸ ਪਾਲਿਸੀ ਦੀ ਜਿਹੜੀ ਸੋ ਤੁਹਾਨੂੰ ਮੈਂ ਦੱਸਣਾ ਚਾਹੰਨਾ ਇਸ ਇਸੇ ਨਾਲ ਮੈਂ ਅੱਗੇ ਵੀ ਦੱਸਣਾ ਚਾਹਨਾ ਤੁਹਾਨੂੰ ਕਿ ਜਿਹੜਾ ਡਾਕਟਰ ਮਨਮੋਹਨ ਸਿੰਘ ਨੇ ਲੈਂਡ ਐਕ acquisition ਬਿੱਲ ਲੈ ਕੇ ਆਂਦਾ ਸੀ 2013 ਚ ਹਿਸਟੋਰਿਕ ਬਿੱਲ ਬਣਿਆ ਗਿਆ ਸੀ ਉਹ ਕਿਸਾਨਾਂ ਨੂੰ ਕਿਸਾਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਿਓ ਬਿੱਲ ਬਣਿਆ ਗਿਆ ਸੀ ਹੁਣ ਤੁਸੀਂ ਇਹ ਆਪ ਨੇ ਜੋ ਕੁਝ ਵੀ ਕੀਤਾ ਸਾਰਾ ਕੁਝ ਕੀ ਪ੍ਰੋਵੀਜ਼ਨ ਜਿਹੜੇ ਨੇ ਉਹਦੇ ਉਹ ਸਾਰੇ ਬਾਈਪਾਸ ਕੀਤੇ ਗਏ ਨੇ ਉਹਦੇ ਕੀ ਪ੍ਰੋਵੀਜ਼ਨ ਇਹ ਸਨ ਮੰਡੈਟਰੀ ਸੀ કે સોશિયલ ઇમ્પેક્ટ એસેસમેન્ટ હોएगी ઓદી બિફોર એકવાયરિંગ લેન્ડ ધેર મસ્ટ બી અ કોમ્પ્રિહેન્સિવ સોશિયલ ઇમ્પેક્ટ સ્ટડી ટુ એસેસ નંબર 1 ઇમ્પેક્ટ ઓન લાઈવલીહુડ્સ એન્ડ ડિસ્પ્લેસમેન્ટ ઓફ ફાર્મર્સ કે જેસે જમીન તો ઉઠાયા જાયગા કિસાન નુ ઓદી પહેલે કેટેગરી વેખી જાયેગી કે કી ઓ ફર્ટાઈલ જમીન હે અપજાઉ પેડી હે કે નહીં ਜੇ ਉਹ 2 ਜਾਂ 3 ਫਸਲਾਂ ਦਿੰਦੀ ਏ ਤੇ ਬਕਾਇਦਾ ਤੌਰ ਗਵਰਨਮੈਂਟ ਆਫ ਇੰਡੀਆ ਨੇ ਉਹਦੇ ਵਿੱਚ ਇਹ ਗੱਲ ਪਾਈ ਗਈ ਸੀ ਕਿ ਉਹ ਜ਼ਮੀਨ ਅਕਵਾਇਰ ਨਹੀਂ ਹੋ ਸਤ ਤੇ 24 40 ਵਿੱਚੋਂ 24000 ਏਕੜ ਤੇ ਕੱਲੀ ਲੁਧਿਆਣੇ ਚ ਸਾਰੇ ਨੂੰ ਪੰਜਾਬ ਦੀ ਸਾਰੇ ਨੂੰ ਫਰਟਾਈ ਜ਼ਮੀਨ ਜੇ ਬਿਹਤਰੀਨ ਪੈੜੀ ਹੈ ਸਾਰੇ ਪੰਜਾਬ ਕਿਸਾਨੀ ਵਾਸਤੇ ਉਹਨੂੰ ਦੇਣਾ ਦੋ ਹੀ ਨੇ ਤਿੰਨ ਤਿੰਨ ਫਸਲਾਂ ਉੱਥੇ ਪੈੜੀ ਚ ਹੁੰਦੀਆਂ ਨੇ ਕਿਸੇ ਕਿਸਾਨ ਨੇ ਇਹ ਮੰਗਰੀ ਕੀਤੀ ਯਾ ਕਿਸੇ ਓਨਰ ਨੇ ਇਹ ਗੱਲ ਨਹੀਂ ਕਹੀ ਸਾਡੀ ਜ਼ਮੀਨ ਸਾਡੇ ਕੋਲ ਲਈ ਜਾਏ ਤਾਂ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਚੰਗੀ ਤਰ੍ਹਾਂ ਧਿਆਨ ਮਾਰੋ ਇਸ ਤੋਂ ਪਹਿਲੇ ਮੁਹਾਲੀ ਵਿੱਚ ਵੀ ਲੁਧਿਆਣੇ ਵਿੱਚ ਵੀ ਜਿੱਥੇ ਜਿੱਥੇ ਵੀ ਗਵਰਨਮੈਂਟ ਨੇ ਇਹ ਜ਼ਮੀਨਾਂ ਕੱਟੀਆਂ ਨੇ ਭਾਵੇਂ ਕਮਰਸ਼ਲ ਪੁਆਇੰਟ ਆਫ 뷰 ਨੂੰ ਕੱਟੀਆਂ ਨੇ ਜਾਂ ਉਹਨਾਂ ਰੈਜ਼ੀਡੈਂਸ਼ੀਅਲ ਕੱਟੀਆਂ ਨੇ ਅਜੇ 75% ਜ਼ਮੀਨਾਂ ਵਹਿਲੀਆਂ ਪਈਆਂ ਨੇ ਅਜੇ ਉਹਨਾਂ ਵਿੱਚ ਤੁਸੀਂ ਕੰਮ ਆਪਣਾ ਨਿਪਰੇ ਨਹੀਂ ਚਾੜ ਸਕੇ ਦੀ ਕਿਸੇ ਦੀ ਸੋਸ਼ਲ ਇੰਪੈਕਟ ਅਸੈਸਮੈਂਟ ਨਹੀਂ ਕੀਤੀ ਅੱਛਾ ਇਹਦੇ ਨਾਲ ਦੂਸਰਾ ਸੂਲ ਹੈ ਮਿਨਿਮਮ 70 ਤੋਂ 80% ਕਿਸਾਨ ਜਿਹੜੇ ਜੋ ਜ਼ਮੀਨਾਂ ਲੈਣੀ ਹੈ ਉਹਨਾਂ ਦੀ ਯੱਸ ਕਰਾਣੀ ਹੁੰਦੀ ਉਹਨਾਂ ਨੂੰ ਤੁਹਾਨੂੰ ਲਿਖ ਕੇ ਦੇਣਾ ਪੈਂਦਾ ਕਿ 80% ਲੋਕਾਂ ਨੇ ਆਪਣੀ ਜ਼ਮੀਨ ਦੇਣ ਵਾਸਤੇ ਤੁਹਾਨੂੰ ਯੱਸ ਕੀਤੀ ਇਹਦੇ ਵਿੱਚ ਕਿਸੇ ਨੂੰ ਪੁੱਛਿਆ ਹੀ ਨਹੀਂ ਗਿਆ ਜੀ ਪਰ 10% ਵੀ ਲੋਕ ਹੈ ਨਹੀਂ ਜਿਨ੍ਹਾਂ ਨੇ ਇਹ ਜ਼ਮੀਨਾਂ ਦੇਣ ਦਾ ਫੈਸਲਾ ਕੀਤਾ ਸੋ ਇਹ ਜੋ ਕੁਝ ਹੋ ਰਿਹਾ ਫਿਰ ਨਾਲ ਇਹਦੇ ਜਿਹੜਾ ਲੋਕਲ ਇਕੋਲੋਜੀ ਹੈ এনवायरमेंट ਹੈ ਗਰਾਊਂਡ ਵਾਟਰ ਹੈ ਵਿਲੇਜ ਇਕਨੋਮੀਆਂ ਇਨ ਕਲਚਰ ਐਂਡ ਸੋਸ਼ਲ ਫੈਬਰਿਕ ਇਹ ਸਾਰੀ ਚੀਜ਼ ਨੂੰ ਸਾਹਮਣੇ ਰੱਖ ਕੇ ਹੀ ਜ਼ਮੀਨਾ ਲਗੀਆਂ ਜਾ ਸਕਦੀ। ਤੋਂ ਮੈਂ ਬੇਨਤੀ ਇਹ ਕਰਨੀ ਹੈ ਸਮੁੱਚੇ ਪੰਜਾਬੀਆਂ ਨੂੰ ਜੋ ਮੋਦੀ ਸਾਹਿਬ ਦਾ ਏਜੰਡਾ ਸੀ ਸੇਮ ਏਜੰਡੇ ਨਾਲ ਹੁਣ ਕੇਜਰੀ ਵਾਲਾ ਹੈ। ਜਿਸ ਤਰ੍ਹਾਂ ਆਪਾਂ ਡੱਟ ਕੇ ਭਾਜਪਾ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ ਇੱਕ ਸਾਲ ਲਗਾਤਾਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਸੀ ਮੇਰੀ ਅੱਜ ਅਪੀਲ ਹੋਏਗੀ ਸਾਰੇ ਪੰਜਾਬੀਆਂ ਨੂੰ ਪਿੰਡਾਂ ਦੇ ਵਿੱਚ ਵਿਸ਼ੇਸ਼ ਕਿ ਤੁਸੀਂ ਇਕੱਠੇ ਹੋਵੋ ਜਿੱਥੇ ਲੋੜ ਹੈ ਧਰਨੇ ਸ਼ੁਰੂ ਕੀਤੇ ਜਾਣ ਅਸੀਂ ਤੁਹਾਡਾ ਸਾਥ ਦੇਵਾਂਗੇ ਅਸੈਂਬਲੀ ਦੇ ਵਿੱਚ ਜਿੱਦਣ ਵੀ ਸ਼ੁਰੂ ਹੁੰਦੀ ਹੈ ਸਾਰਿਆਂ ਦਾ ਵੱਡਾ ਮੁੱਦਾ ਸਾਡਾ ਲਾਅ ਐਂਡ ਆਰਡਰ ਤੇ ਇਹ ਦੋ ਮੁੱਦੇ ਹੋਣ ਇਹ ਅਸੈਂਬਲੀ ਅਸੀਂ ਬਿਲਕੁਲ ਨਹੀਂ ਚੱਲਣ ਦਾਂਗੇ ਅਸੀਂ ਵੇ ਲੁੱਟ ਪੰਜਾਬ ਦੀ ਅਸੀਂ ਹਰਗिज ਨਹੀਂ ਕਰਨਦਾਂਗੇ ਤੇ ਭਗਵੰਤ ਮਾਨ ਨੂੰ ਵੀ ਅਸੀਂ ਦੱਸ ਦਈਏ ਭਗਵੰਤ ਮਾਨ ਜੀ ਇਸ ਤਰ੍ਹਾਂ ਨਹੀਂ ਕਿਸੇ ਨੇ ਤੁਹਾਨੂੰ ਇੱਥੋਂ ਭਜਾ ਦੇਣਾ ਯਾ ਤੇ ਜ਼ਿੰਮੇਵਾਰੀ ਨਿਭਾਓ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰੋ ਜੇ ਪੰਜਾਬ ਦਾ ਇੰਟਰਸਟ ਨਹੀਂ ਪ੍ਰੋਟੈਕਟ ਕਰਨ ਦੀ ਤਾਕਤ ਰੱਖਦੇ ਤੇ ਚੁੱਪ ਹੋ ਕੇ ਛੁੱਟੀ ਲਓ ਤੇ ਚਲੇ ਜਾਓ ਅਸੀਂ ਜਾਣੀਏ ਤਾਂ ਦਿੱਲੀ ਦੇ ਧੜ ਵੀ ਜਾਣ ਜੋ ਕੁਝ ਦਿੱਲੀ ਵਾਲੇ ਕਰ ਰਹੇ ਨੇ ਕੋਈ ਪ੍ਰੈਸ ਦੇ ਮੇਰੇ ਵੀਰ ਜਾਂ ਭੈਣ ਕੋ ਜਾਂ ਸਾਡੇ ਕੋ ਕਿਸੇ ਕੋ ਕੁਝ ਪਿਆ ਨਹੀਂ ਵੱਡੇ ਪੈਮਾਨੇ ਤੇ ਲੁੱਟੋ ਰਹੀ ਹੈ ਕੋਈ ਇਹੋ ਜਿਹਾ ਮਹਿਕਮਾ ਨਹੀਂ ਰਹਿ ਗਿਆ ਜਿੱਥੇ ਬਾਹਰੋਂ ਨਹੀਂ ਆਏ ਤੇ ਵੱਡੇ ਪੈਮਾਨੇ ਤੇ ਅੱਜ ਲੁੱਟਨੀ ਇਹ ਕਰ ਰਹੇ ਤਾਂ ਮੇਰੀ ਗੁਜ਼ਾਰਿਸ਼ ਹੈ ਇਸ ਦੋ ਦਿਨ ਦੇ ਸੈਸ਼ਨ ਵਾਸਤੇ ਅਸੀਂ ਸਪੈਸ਼ਲ ਮੰਗ ਕੀਤੀ ਹੈ ਕਿ ਦੋ ਦਿਨ ਹੋਰ ਵਧਾਏ ਜਾਣ ਇੱਕ ਦਿਨ ਲਾਅ ਐਂਡ ਆਰਡਰ ਨੂੰ ਦਿੱਤਾ ਜਾਏ ਇੱਕ ਦਿਨ ਇਹ ਸੋਸ਼ਲ ਆ ਜਿਹੜੀ ਲੈਂਡ ਪੋਲਿੰਗ ਨਹੀਂ ਇਹਨੂੰ ਮੈਂ ਸ਼ਬਦ ਦੇਣਾ ਲੈਂਡ ਫੂਲਿੰਗ ਪੋਲਿੰਗ ਨਹੀਂ ਇਹ ਫੂਲਿੰਗ ਲੋਕਾਂ ਦਾ ਬੇਵਕੂਫ ਬਣਾਉਣਾ ਅਸੀਂ ਇਹ ਲੁੱਟ ਨਹੀਂ ਕਰਨ ਦੇਣੀ ਜਾਂਦੇ ਵਕਤ ਇਹ ਜਿਹੜੀ ਸਰਕਾਰ ਹੈ ਜਿਹੜਾ ਇਹਨਾਂ ਦਾ ਏਜੰਡਾ ਹੈ ਇਹਨੂੰ ਅਸੀਂ ਨਿਪਰੇ ਨਹੀਂ ਛੱਡਦੇ ਪੰਜਾਬ ਦੇ ਲੋਕ ਬੜੇ ਸੁਚੇਤ ਨੇ ਆਪਣੀ ਜ਼ਮੀਨ ਨੂੰ ਆਪਣੀ ਮਾਂ ਨੂੰ ਵਾਂਗ ਪਿਆਰ ਕਰਨ ਵਾਲੇ ਮੈਂ ਇਹਨੂੰ ਕੇਜਰੀਵਾਲ ਨੂੰ ਵੀ ਇੱਕ ਵਾਰ ਇਹ ਕਹਿ ਦਾਂਗਾ ਕੇਜਰੀਵਾਲ ਜੀ ਜਿਹੜੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਅੱਜ ਤੋਂ ਸਾਢੇ 3 ਸਾਲ ਪਹਿਲੇ ਯਕੀਨ ਕੀਤਾ ਉਸ ਯਕੀਨ ਨੂੰ ਤੋੜੋ ਨਾ ਤੋੜੋਗੇ ਤਾਂ ਵੱਡੀ ਕੀਮਤ ਤੁਹਾਨੂੰ ਅਦਾ ਕਰਨੀ ਪਵੇਗੀ ਪੰਜਾਬ ਦੇ ਲੋਕ ਕਦੀ ਵੀ ਆਪਣੀ ਜ਼ਮੀਨ ਜਿਹੜੀ ਹੈ ਇਹਨੂੰ ਜਾਣ ਨਹੀਂ ਦੇਣਗੇ ਨਾ ਹੀ ਕਦੀ ਤੁਹਾਡੇ ਮਨਸੂਬੇ ਸੀ ਪੂਰਾ ਹੋਣ ਦਵਾਂਗੇ ਅੱਜ ਇਹ ਵਿਸ਼ੇਸ਼ ਪ੍ਰੈਸ ਕਾਨਫਰੰਸ ਇਸੇ ਕਾਰਨ ਆਪਣੀ ਪਾਰਟੀ ਦਾ ਸਟੈਂਡ ਕਲੀਅਰ ਕਰਨ ਵਾਸਤੇ ਦੱਸੀ ਹੈ ਤੇ ਭਗਵੰਤ ਮਾਨ ਨੂੰ ਇਹ ਗੱਲ ਕਹੀ ਹੈ ਲੈਜਿਸਲੇਸ਼ਨ ਜਦ ਜਿਹੜੇ ਮਰਜ਼ੀ ਲੈ ਆ ਬਟ ਇਹ ਦੋ ਚੀਜ਼ਾਂ ਤੇ ਚਰਚਾ ਤੁਹਾਨੂੰ ਕਰਨੀ ਪੈਗੀ ਨਾ ਕਰਨ ਦੋਗੇ ਸੈਸ਼ਨ ਨਹੀਂ ਚੱਲਣਗੇ